Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਬਲਾਂ ਵਾਲੇ ਪਰਨੇ ਦੀ, ਜਿਹਦੀ ਲੈਂਥ ਹੈਗਾ 2.5 ਮੀਟਰ ਅਤੇ ਕੱਪੜਾ ਆਪਾਂ ਫੁੱਲਰ ਵਰਤਿਆ। ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਸਾਈਡ ਦੇ ਉੱਤੇ ਹਲਕਾ ਅੱਖ ਦੇ ਕੋਲ ਜਿਹੜਾ ਢਿੱਲਾ ਰੱਖ ਕੇ ਜੁੜਾ ਕਰ ਲੈਣਾ। ਫਿਰ ਜਿਹੜਾ ਆਪਣਾ ਪਰਨੇ ਦਾ ਵੱਡਾ ਲੜ ਉਸ ਨੂੰ ਫੜ ਕੇ ਛੋਟਾ ਲੜ ਹੋਊਗਾ ਉਹਨੂੰ ਅੰਦਰ ਫੋਲਡ ਕਰਕੇ ਰੈਕਟੈਂਗਲ ਸ਼ੇਪ ਦੀ ਪੂਣੀ ਬਣਾ ਕੇ ਪਹਿਲਾਂ ਜਿਹੜਾ ਸਿਰ ਕਵਰ ਕਰਕੇ ਤੇ ਜੁੜੇ ਹੋਏ ਸਾਈਡ ਦੇ ਉੱਤੇ ਇੱਕ ਲੜ ਲਿਆ ਕੇ ਜਿਹੜਾ ਆਪਾਂ ਉਸਨੂੰ ਖਿੱਚ ਕੇ ਤੇ ਉਸ ਵਿੱਚ ਜਿਹੜਾ ਆਪਣੇ ਦੂਜਾ ਲੜ ਲਗਾਉਣਾ ਉਹਦੇ ਉੱਤੇ 'ਚ ਹੀ ਉਹਦੇ ਵਿੱਚ ਜਿਹੜਾ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਸੈੱਟ ਕਰਕੇ ਬੈਕ ਤੱਕ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ। ਹੁਣ ਦੂਸਰਾ ਲੜ ਲਗਾਉਣਾ। ਦੂਸਰਾ ਲੜ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀਗਾ ਉਸ ਦੇ ਵਿੱਚ ਜਿਹੜਾ ਆਪਾਂ ਹਲਕਾ ਜਿਹਾ ਛੋਟਾ ਲੜ ਛੱਡਿਆ ਸਾਈਡ ਦੇ ਉੱਤੇ, ਉਹ ਲੜ ਥੱਲੇ ਆਪਾਂ ਉਸ ਲੜ ਨੂੰ ਦੱਬ ਦੇਣਾ ਜੀ। ਤੇ ਹੁਣ ਇਸ ਲੜ ਨੂੰ ਆਪਾਂ ਹਲਕਾ ਜਿਹਾ ਅੱਖ ਤੱਕ ਖਿੱਚ ਕੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ ਉਹ ਆਪਾਂ ਇਕੱਠੇ ਕਰ ਲੈਣੇ ਨੇ। ਤੇ ਜਿਹੜਾ ਆਪਾਂ ਉੱਪਰ ਲੜ ਛੱਡਿਆ ਸੀਗਾ ਉਸ ਨੂੰ ਆਪਾਂ ਖਿੱਚ ਕੇ ਤੇ ਜਿਹੜਾ ਆਪਾਂ ਦੂਸਰਾ ਲੜ ਲਗਾਇਆ ਉਹਦੇ ਥੱਲੇ ਦੇ ਦੇਣਾ ਜੀ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ ਉਹ YouTube channel subscribe ਜ਼ਰੂਰ ਕਰਨ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬੈਕ ਤੱਕ ਵਲ ਪਾ ਕੇ ਤੇ ਵਲਾਂ ਨੂੰ ਸੈੱਟ ਕਰਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲਾ ਪਰਨਾ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ। ਹੁਣ ਜਿਹੜਾ ਆਪਾਂ ਤੀਸਰਾ ਲੜ ਲਗਾਉਣਾ, ਤੀਸਰੇ ਲੜ ਦੇ ਜਿਹੜੇ ਆਪਾਂ ਪਹਿਲਾਂ ਉੱਪਰ ਪੱਲਾ ਇਕੱਠਾ ਕਰਕੇ ਫਿਰ ਥੱਲਿਓਂ ਉੱਪਰ ਨੂੰ ਫੋਲਡ ਜਿਹੜਾ ਆਪਾਂ ਪੱਲਾ ਫੋਲਡ ਕਰ ਦੇਣਾ। ਫਿਰ ਹਲਕਾ ਜਿਹਾ ਉੱਪਰੋਂ ਜਿਹੜਾ ਉੱਪਰੋਂ ਫੋਲਡ ਕਰਕੇ ਉੱਪਰ ਪੇਚ ਬਣਾ ਕੇ, ਪੇਚ ਬਣਾਉਣ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਉਂਗਲੀ ਤੇ ਅੰਗੂਠੇ ਦੇ ਨਾਲ ਜਿਹੜਾ ਆਪਣੇ ਵਲ ਨੂੰ ਇਕੱਠੇ ਕਰਨੇ ਨੇ। ਤੁਸੀਂ ਜਿਹੜੇ ਵਲ ਵਧਾਉਣ ਦੇ ਲਈ ਸੂਈ ਜਾਂ ਫਿਰ ਜਿਹੜਾ ਆਪਣਾ ਪੱਗ ਪੈਂਦੀ ਆ ਹੈਲਪ ਜਿਹੜਾ ਲੈ ਸਕਦੇ ਹੋ। ਉਹਦੇ ਨਾਲ ਜਿਹੜੇ ਤੁਹਾਡੇ ਮੋਟੇ ਲੜ ਹੋਣ ਵਲ ਹੋਣਗੇ ਉਹ ਨਾਲੇ ਜਿਹੜੇ ਬਰੀਕ ਹੋ ਜਾਣਗੇ ਤੇ ਜਿਹੜੇ ਢਿੱਲੇ ਹੋਣਗੇ ਉਹ ਨਾਲ ਟਾਈਟ ਹੋ ਜਾਣਗੇ। ਹੁਣ ਚੰਗੀ ਤਰ੍ਹਾਂ ਜਿਹੜਾ ਆਪਣੇ ਵਲ ਨੂੰ ਨਾ ਵਲਾਂ ਨੂੰ ਸੈੱਟ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਵਲ ਪਾ ਕੇ ਲੜ ਨੂੰ ਸੈੱਟ ਕਰਕੇ ਜਿਹੜਾ ਆਪਾਂ ਲਗਾ ਦੇਣਾ। ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ ਉਸ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਅੱਖ ਤੱਕ ਲੜ ਨੂੰ ਖਿੱਚਣਾ, ਅੱਖ ਤੱਕ ਖਿੱਚਣ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਉੱਪਰ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਅੱਖ ਤੱਕ ਖਿੱਚ ਕੇ ਇਸ ਲੜ 'ਤੇ ਹੱਥ ਫੇਰ ਕੇ ਤੇ ਲੜ ਨੂੰ ਜਿਹੜਾ ਟਾਈਟ ਕਰ ਲੈਣਾ। ਤੇ ਫਰੰਟ ਦੇ ਉੱਤੇ ਜਿਹੜਾ ਇਸ ਲੜ ਨੂੰ ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਇਸ ਲੜ ਦੇ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਕੇ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਣਾ ਬਾਕੀ ਦਾ ਲੜ ਰਹਿ ਜੂਗਾ ਉਸ ਲੜ ਨੂੰ ਆਪਾਂ ਬੈਕ 'ਤੇ ਜਿਹੜਾ ਦੱਬ ਦੇਣਾ ਜੀ। ਤੇ ਉਸ ਤੋਂ ਬਾਅਦ ਆਪਣਾ ਪਰਨਾ ਕੰਪਲੀਟ ਹੋ ਚੁੱਕਿਆ। ਇਸ ਪਰਨੇ ਦੀ ਹੁਣ ਬਾਕੀ ਜਿਹੜੀ ਸੈਟਿੰਗ ਹੋਊਗੀ ਉਹ ਆਪਾਂ ਕਰ ਲਵਾਂਗੇ।
ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।